ਆ ਤੁਸੀਂ ਵੇਖੋ ਹਕੀਕਤ ਵਿੱਚ ਲੜਾਈ ਲੱਗੇ ਨਾ ਲੱਗੇ মিডিਏ ਨੇ ਤੇ ਇੰਝ ਲਾਤੀ ਵੀ ਜਿਵੇਂ ਪਾਕਿਸਤਾਨ ਤੇ ਜਾ ਕੇ ਇਹਨਾਂ ਨੇ ਆਪਣਾ ਛੱਡਾ ਚਲਾ ਵੀ ਦਿੱਤਾ ਤੁਸੀਂ ਵੇਖ ਹੀ ਰਹੇ ਹੋ ਕੱਲ ਦਾ ਕੀ ਬਣਿਆ ਪਿਆ ਕਿੰਦਾ ਜ਼ੋਰ ਲੱਗਾ ਪਿਆ ਬਸ ਵੀ ਆਰਮੀ ਉਹ ਆਰਮੀ ਵਾਲਿਆਂ ਦੇ ਨੇ ਮੈਂ ਇੱਥੇ ਆਪਣੀ ਜਗ੍ਹਾ ਤੇ ਬੈਠੇ ਸਾਨੂੰ ਉਧਰ ਵੀ ਭੇਜ ਆਏ ਸਮਾਜ ਵਿੱਚ ਜੋ ਹਕੀਕਤ ਹੁੰਦੀ ਅਫਵਾਹਾਂ ਕਿਦਾਂ ਫੈਲਦੀਆਂ ਨੇ ਕਿਦਾਂ ਪੈ ਪੀਟ ਕੀਤਾ ਪਿਆ ਕਿਦਾਂ ਲਾਈਟਾਂ ਬੰਦ ਕਰਦੇ ਹੋ ਜੀ ਕਰਦੇ ਹੋ ਲਾਈਟਾਂ ਬੰਦ ਗੋਲਾ ਸੁੱਟਣ ਲੱਗਿਆ ਲਾਈਟ ਥੋੜਾ ਵਿਖੜੀ ਉਹਨਾਂ ਨੇ ਕਮਾਲ ਦੀ ਗੱਲ ਹੈ ਤੁਸੀਂ ਪਲੇਨ ਵਿੱਚ ਸਫ਼ਰ ਕਰਦੇ ਹੋ ਪਲੇਨ ਵਿੱਚ ਤਾਂ ਮੈਪ ਪੂਰਾ ਮੈਪ ਹੁੰਦਾ ਹੈ ਪਤਾ ਹੁੰਦਾ ਵੀ ਕਿਹੜੀ ਕੰਟਰੀ ਤੋਂ ਦੀ ਤੁਹਾਡਾ ਪਲੇਨ ਉੱਡ ਰਿਹਾ ਹੈ ਆਰਮੀ ਦਾ ਇਹ ਤੋਂ ਵੀ ਐਡਵਾਂਸ ਹੈ ਪਰ ਅਗਲੇ ਨੂੰ ਤੁਹਾਨੂੰ ਭੈ ਪੀਧ ਕਰਨਾ ਹੈ ਨਾ ਅਗਲੇ ਨੇ ਆਪਣੀ ਆਪਣੇ ਪੈਰ ਜੋ ਜਮਾਉਣੇ ਆ ਸਟੇਟ ਵਿੱਚ ਬਿਹਾਰ ਦੀ ਇਲੈਕਸ਼ਨ ਹੈ ਪੜਿਆ ਲਿਖਿਆ ਵਰਗ ਤੇ ਚਲੋ ਸਮਝ ਰਿਹਾ ਪਰ ਕਈ ਬੋਧੇ ਉਸੇ ਵਹਿਣ 'ਚ ਵਹਿ ਜਾਂਦੇ ਆ ਅਗਲੇ ਇਲੈਕਸ਼ਨ ਜਿਤਨੀ ਬਹੁਤ ਕੁਝ ਹੁੰਦਾ ਹੈ ਇਹ ਤੇ ਸ਼ਕਤੀਮਾਨ ਹੀ ਗੰਗਾ ਤਾਰੇ ਅਜੇ ਤੱਕ ਲੋਕਾਂ ਨੂੰ ਸਮਝ ਨਹੀਂ ਆਈ ਵੀ ਇੱਥੇ ਸਾਰੀ ਖੇੜ ਮਿਲੀ ਭੁਗਤ ਜਿਵੇਂ ਪੋਲਿਟਿਕਲ ਲੋਕ ਨਹੀਂ ਕਰਦੇ ਜਦੋਂ ਸਟੇਜਾਂ ਤੇ ਇੱਕ ਦੂਜੇ ਦੇ ਵਿਰੁੱਧ ਬੋਲਦੇ ਆਪਾਂ ਭੋਲੇ ਲੋਕਾਂ ਨੇ ਵੇਖਿਆ ਸਾਡੇ ਲੀਡਰ ਨੇ ਤੁਹਾਡੇ ਫੱਟੇ ਚੱਕਦੇ ਉਹ ਸਟੇਜ ਤੋਂ ਉਤਰ ਕੇ ਦੂਜੇ ਨੂੰ ਫੋਨ ਲਾ ਕੇ ਕਹਿੰਦੇ ਮੈਂ ਤੇਰੇ ਬਾਰੇ ਜ਼ਿਆਦਾਤ ਨਹੀਂ ਬੋਲਦਾ ਕਹਿੰਦਾ ਹੋਰ ਚੱਕ ਕੇ ਰੱਖਣਾ ਸੀ ਕੰਮ ਥੋੜਾ ਤੂੰ ਘੱਟ ਬੋਲਿਆ ਮੇਰੇ ਬਾਰੇ ਤੇ ਸਾਡੇ ਪਿੰਡਾਂ ਵਾਲਿਆਂ ਨੇ ਪਿੰਡਾਂ 'ਚ ਲੜਾਈਆਂ ਪਾਈਆਂ ਹੁੰਦੀਆਂ ਤੂੰ ਉਹ ਤੇ ਧੀ ਪੋਤੇ ਵਿਆਹ ਤੇ ਨਹੀਂ ਗਿਆ ਕਹਿੰਦਾ ਸਾਡੀ ਉਹ ਪਾਰਟੀ ਦਾ ਬੰਦਾ ਹੀ ਨਹੀਂ ਹੈਗਾ ਪੰਜਾਬ ਦੇ ਪੋਲੀਟਿਕਲ ਲੋਕਾਂ ਨੇ ਆਪਣੇ ਧੀਆਂ ਪੁੱਤਾਂ ਦੇ ਰਿਸ਼ਤੇ ਕੀਤੇ ਉਹਨਾਂ ਦੇ ਘਰਾਂ 'ਚ ਜਿਹੜੇ ਵਿਰੋਧੀ ਧਿਰ ਦਾ ਨੇਤਾ ਹੋ ਸਾਡੇ ਪਿੰਡਾਂ 'ਚ ਲੋਕਾਂ ਨੇ ਜੰਮਣਾ ਮਰਨਾ ਵੀ ਛੱਡ ਦਿੱਤਾ ਦੇਸ਼ਾਂ 'ਚ ਵੀ ਇਦਾਂ ਹੁੰਦਾ ਪਿਆਰਿਓ ਇੱਥੇ ਗੁਰਦੁਆਰਿਆਂ ਨੂੰ ਟਾਰਗੇਟ ਬਣਾਵਾ ਕੇ ਪੇਸ਼ ਕੀਤਾ ਵੀ ਗੁਰਦੁਆਰੇ ਟਾਰਗੇਟ ਇੱਥੇ ਤੇ ਧਾਰਮਿਕ ਸਥਾਨ ਮੰਦਿਰ ਵੀ ਬਹੁਤ ਹੈਗੇ ਆ ਜੇ ਦਰਬਾਰ ਸਾਹਿਬ ਆ ਤੇ ਦੁਰਗਾਣਾ ਮੰਦਿਰ ਵੀ ਤੇ ਉੱਥੇ ਹੀ ਆ ਨਾ ਪਰ ਅਗਰ ਤੁਹਾਨੂੰ ਅਹਿਸਾਸ ਕਰਾਉਣਾ ਸੀ ਇਸ ਬੰਦੇ ਆਪਣਾ ਜੇ ਇੰਨਾ ਕੁਝ ਅਸੀਂ ਆਪਣਾ ਵਰਦੇ ਹੁੰਦੇ ਤੇ ਫਿਰ ਗੱਲ ਕਿੱਥੇ ਸੀ ਪਿਆਰਿਓ ਅਸੀਂ ਤੇ ਉੱਥੇ ਹੀ ਅਜੇ ਤੁਰੇ ਫਿਰਦੇ ਤਾਂ ਠੀਕ ਹੈ ਚਲੋ ਚੰਗਾ ਗੱਲ ਆ ਲਾਈਟਾਂ ਬੰਦ ਕਰਦੇ ਹੋ ਮੈਂ ਤਾਂ ਕਿਹਾ ਵੀ ਗੋਲੇ ਨਾਲ ਮਰ ਜੇ ਨਾ ਮਰ ਜੇ ਗਰਮੀ ਨਾਲ ਭਾਵੇਂ ਮਰ ਜੇ ਜੇ ਹਸਾ ਉਹਨਾਂ ਰਾਤ ਨੂੰ ਲਾਈਟਾਂ ਬੰਦ ਕਰ ਰਹਾ ਹੈ ਵੀ ਜੇ ਨਵੀਟਰ ਕੇ ਦਾ ਨਾ ਚੱਲਦਾ ਹੋਇਆ ਸਾਹ ਘੁੱਟ ਕੇ ਉਹਦੇ ਤਬਾਹੀ ਕਰਦੀ ਕੋਵਿਡ ਵਾਲਾ ਮਾਹੌਲ ਬਣਾਤਾ ਬੰਦੇ ਦਾ ਉਹਦੇ ਤਬਾਹੀ ਹਾਰ ਦਾ ਮਰੀਜ਼ ਬੰਦਾ ਉਹਦੇ ਡਰੀ ਜਾਂਦਾ ਵੀ ਗੋਲਾ ਡਗ ਪਿਆ ਆਫ ਕੋਟਕਪੂਰੇ ਦੀ ਖਬਰ ਆ ਰਹੀ ਸੀ ਵੀ ਉੱਥੇ ਜੀ ਰਾਤ ਧਮਾਕਾ ਹੋਇਆ ਉਹ ਆੜ ਕੇ ਵੀਰ ਨੇ ਗੁਰਿੰਦਰ ਸਿੰਘ ਵੀਰ ਐ ਉਸ ਸਪੋਕਸਮੈਨ ਦਾ ਪੱਤਰਕਾਰ ਉਹਨੇ ਲੈ ਕੇ ਪਾਇਆ ਆਂਦਾ ਡਰ ਉਹਨਾਂ ਟਰੱਕ ਦਾ ਟਾਇਰ ਫਟਿਆ ਸਮਝ ਆਈ ਤੋ ਹੁੰਦੀਆਂ ਨੇ ਕੁਝ ਗੱਲਾਂ ਮੈਂ ਨਹੀਂ ਆਂਦਾ ਸਾਰੀਆਂ ਨਹੀਂ ਹੈਗੀਆਂ ਪਰ ਪਰ ਕੁਝ ਅਫਵਾਹਾਂ মিডিਏ ਦਾ ਜੋਰ ਲੱਗਾ ਪਿਆ ਉਹ ਤੇ ਇਦਾਂ ਬਣਾ ਕੇ ਇਦਾਂ ਤਮਾਸ਼ਾ ਵੀ ਨਹੀਂ ਜਿਵੇਂ ਉਹਨਾਂ ਦੇ ਤਾੜੀਆਂ ਮਾਰ ਮਾਰ ਕੇ ਕਹਿੰਦੇ ਹੁਣ ਵੇਖਿਓ ਕਿਦਾਂ ਨਕਸ਼ੇ ਤੋਂ ਲੱਭਣਾ ਨਹੀਂ ਯਾਰ ਨਫ਼ਰਤ ਫਲਾ ਰਹੇ ਤੁਸੀਂ ਇੰਨੀ ਜੈਲਸੀ ਤੁਹਾਨੂੰ ਇੰਨਾ ਸਾੜਾ ਤੁਹਾਨੂੰ ਤੇ ਨਹੀਂ ਗੱਲ ਆ ਤੇ ਆ ਭੇਜੋ ਹਾਂ ਜਿਹੜੇ ਆ ਜਿਹੜੇ ਜ਼ਿਆਦਾ ਰੌਲਾ ਪਾਰੇ ਮੀਡੀਆ سوشل ਮੀਡੀਆ ਤੇ ਪੋਸਟਾਂ ਬਣਾ ਬਣਾ ਕੇ ਨਹੀਂ ਪਾਰੇ ਇਹਨਾਂ ਨੂੰ ਭੇਜੋ ਹਾਂ ਬਾਰਡਰ ਤੇ ਪਲਾ ਨਾਲੇ ਸਵਾਦ ਆਜੂ ਪਤਾ ਲੱਗਜੂ ਕੀ ਹੁੰਦਾ ਉੱਥੇ ਬੜਾ ਸ਼ੌਂਕ ਹੈ ਸਾਨੂੰ ਬੰਬ ਚੱਲਦਾ ਵੇਖਣ ਦਾ ਜਿੰਨਾ ਕੰਟਰੀਆਂ ਚ ਇੱਕ ਵਾਰ ਪ੍ਰਮਾਣੂ ਚੱਲਿਆ ਪੁੱਛ ਕੇ ਵੇਖੋ ਅਜੇ ਤੱਕ ਉਹ ਵਾਪਸ ਉੱਥੇ ਪਹੁੰਚ ਨਹੀਂ ਸਕੇ ਜਿੰਨਾ ਪਰਿਵਾਰਾਂ ਦੇ ਵਿੱਚ ਇੱਕ ਇੱਕ Laash ਆਉਂਦੀ ਹੈ ਨਾ ਪੁੱਛ ਕੇ ਵੇਖੋ ਮਾਵਾ ਨੂੰ ਮਾਵਾ ਦੇ ਦਿਲ ਤੇ ਕੀ ਬੀਤੀ ਅਗਲੇ ਨੇ ਪੈਸੇ ਨੂੰ ਚੱਟਣਾ ਤੁਸੀਂ 4 ਕਰੋੜ ਵੀ ਦੇ ਦੋਗੇ ਜਿਹੜਾ ਜਵਾਨ ਪੁੱਤ ਚਲਾ ਗਿਆ ਤਰੰਗੇ ਚ ਰਪੇਟ ਕੇ ਉਹਨੇ ਪੈਸੇ ਨੂੰ ਕਰਨਾ ਜਿਹੜਾ ਜਿਹੜਾ ਪੁੱਤ ਨੇ ਆਣ ਕੇ ਉਹਦੇ ਲਾਗੇ ਦੁੱਖ ਸੁੱਖ ਫੋਲਣਾ ਸੀ ਸਭ ਕੁਝ ਪੈਸਾ ਤੇ ਨਹੀਂ ਹੁੰਦਾ ਪਰ ਇਸ ਖੇਡ ਨੂੰ ਕੌਣ ਸਮਝੇਗਾ ਜੀ ਕਹਿਆਂ ਚਾ ਚੜਿਆ ਪਿਆ ਵੀ ਆ ਹੋ ਜਾਏਗਾ ਆ ਹੋ ਜਾਏ ਐਦਾਂ ਹੋ ਜਾਣਾ ਤੇ ਇਸੇ ਐਦਾਂ ਕਰ ਦੇਣਾ ਹੁਣ ਉਧਰ ਵੀ ਆਪਣੇ ਤੇ ਇਧਰ ਵੀ ਆਪਣੇ ਹੈ ਬਾਬਾ ਵੀਰ ਸਿੰਘ ਦੇ ਇਸ ਦਿਨ ਤੋਂ ਆਪਾਂ ਇਹ ਸਿੱਖ ਲਈਏ ਸਾਡਾ ਨਣਕਾਣਾ ਸਾਹਿਬ ਉਥੇ ਹੈ ਛੜੇ ਧਾਰਮਿਕ ਸਥਾਨ ਉਥੇ ਆ ਅਗਲੇ ਬੰਨੇ ਵੀ ਸਾਡੇ ਆਪਣੇ ਭਰਾਵਾ ਉਹ ਤੇ ਸਾਡੇ ਤੋਂ ਵੱਧ ਪਿਆਰ ਕਰਦੇ ਇੱਕ ਦੂਜੇ ਨਾਲ ਪਰ ਨਫ਼ਰਤ ਫਲਾਈ ਸਾਡੀ ਦੁਸ਼ਮਣੀ ਤੇ ਹਿੰਦੂ ਵੀਰਾਂ ਨਾਲ ਵੀ ਹੈ ਨਹੀਂਗੀ ਹੈਗੀ ਆ ਕੋਈ ਕੁਸਾਂ ਨੂੰ ਇਹ ਦੱਸੇ ਜੇ ਇਹ ਕਿ ਇਹ ਤੇ ਦੁਸ਼ਮਣ ਹੈ ਤੇ ਸਭ ਦਾ ਭਲਾ ਮਨਾਉਣ ਵਾਲੇ ਆ ਪਰ ਸਾਨੂੰ ਅਗਲੇ ਇਦਾਂ ਬਣਾ ਕੇ ਪੇਸ਼ ਕਰਦੇ ਜਿਵੇਂ ਸਾਡਾ ਇੱਕ ਦੇਸ਼ ਦੁਸ਼ਮਣ ਹੈ ਦੂਜਾ ਸਾਡਾ ਦੇਸ਼ ਸਾਡੇ ਨਾਲ ਪਿਆਰ ਕਰਦਾ ਕਾਸ਼ ਕਿਤੇ ਇਹਨਾਂ ਨੇ ਗੁਰੂ ਕੋਲੋਂ ਇਹ ਵਿਚਾਰਧਾਰਾ ਸਿੱਖੀ ਹੁੰਦੀ ਕਿ ਗੁਰੂ ਨੇ ਸਾਨੂੰ ਸਭ ਨਾਲ ਪਿਆਰ ਕਰਨਾ ਸਿਖਾਇਆ ਸਾਡੇ ਗੁਰੂ ਪਾਤਸ਼ਾਹ ਜੀ ਕਿਸੇ ਨਾਲ ਦੁਸ਼ਮਣੀ ਨਹੀਂ ਕਰਦੇ ਕਿਸੇ ਨਾਲ ਵੈਰ ਨਹੀਂ ਕਰਦੇ ਸਤਿਗੁਰ ਸਭਨਾ ਦਾ ਭਲਾ ਮਨਾਏਂਦਾ ਸਾਡੇ ਸਤਿਗੁਰ ਨੇ ਹਰ ਇੱਕ ਨੂੰ ਭਲਾ ਮੰਗਣਾ ਹਰ ਇੱਕ ਦਾ ਪਰਪਕਾਰ ਕਰਨਾ ਸਾਨੂੰ ਸਾਡੇ ਗੁਰੂ ਪਾਸ਼ਾ ਨੇ ਸਿਖਾਇਆ ਸਾਡੇ ਤਾਂ ਇੱਥੇ ਦੁਸ਼ਮਣ ਵੀ ਆ ਜਾਂਦੇ ਉਹਦੇ ਵਾਸਤੇ ਵੀ ਲੰਗਰ ਦਾ ਪ੍ਰਬੰਧ ਹੈ ਇਹ ਗੱਲਾਂ ਕੋਈ ਐਵੇਂ ਇੱਕ ਕਰਤਾਰ ਚੋਂ ਨਿਕਲਦੀਆਂ ਨੇ ਆ ਕਿਸਾਨੀ ਅੰਦੋਲਨ ਸੀ ਨਾ ਜਿਹੜੇ ਪੁਲਿਸ ਵਾਲੇ ਫੌਜ ਵਾਲੇ ਲਾਠੀ ਚਾਰਜ ਕਰਦੇ ਸੀ ਨਾ ਅੱਧੇ ਘੰਟੇ ਬਾਅਦ ਉਹ ਕਿਸਾਨਾਂ ਦੇ ਲੰਗਰ ਚਾਣ ਕੇ ਪ੍ਰਸ਼ਾਦਾ ਛਕ ਰਹੇ ਹੁੰਦੇ ਸੀ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਲੰਗਰ ਛਕੜ ਲੱਗਿਆ ਇਹਨਾਂ ਨੇ ਸਾਨੂੰ ਕੁਝ ਨਹੀਂ ਕਹਿਣਾ ਇੱਕ irdar ਦੀਆਂ ਗੱਲਾਂ ਇੱਕ ਟਰੈਕਟਰ ਦੀਆਂ ਗੱਲਾਂ ਨੇ ਜੇ ਬਾਬਾ ਬੀਰ ਸਿੰਘ ਨੂੰ ਪਤਾ ਸੀ ਕਿ ਜਿਹੜੇ ਵਿਰੋਧੀ ਸਾਡੇ ਉੱਤੇ ਚੜ ਕੇ ਆ ਰਹੇ ਆ ਇਹਨਾਂ ਨੇ ਬਾਅਦ ਵਿੱਚ ਹੈਗੀ ਸਾਡੇ ਆਪਣੇ ਹੀ ਆ ਦੁਸ਼ਮਣ ਦੇ ਹੱਥ ਹੱਥਾਂ 'ਚ ਵਰਤ ਗਏ ਕਿਉਂਕਿ ਲਾਲਚ ਸੀ ਨਾ ਹੀਰਾ ਸਿੰਘ ਜਿਹੜਾ ਡੋਗਰਾ ਸੀ ਉਹਦੇ ਕੋਲ ਸਾਡੇ ਉਹ 'ਚ ਜਿਹੜੇ ਕੁਝ ਥੋੜੇ ਥੋੜੇ ਲਾਲਚਾਂ ਕਰਕੇ ਸਰਦਾਰ ਉਹਦੇ ਨਾਲ ਜਾ ਕੇ ਰਲ ਗਏ ਉਹ ਬਾਬਾ ਬੀਰ ਸਿੰਘ ਤੇ ਆਪਣਾ ਦੁਸ਼ਮਣ ਸਮਝਦੇ ਸੀ ਵੀ ਇਹ ਸਾਡਾ ਦੁਸ਼ਮਣ ਹੈ ਸਾਡਾ ਵਿਰੋਧੀ ਹੈ ਉਹ ਚੜ ਕੇ ਆ ਗਿਆ ਪਤਾ ਲੱਗਿਆ ਵੀ ਲਾਹੌਰ ਤੋਂ ਫੌਜਾਂ ਤਿਆਰ ਬਾਰ ਤਿਆਰ ਹੋ ਗਈਆਂ ਬਾਬਾ ਬੀਰ ਸਿੰਘ ਨੇ ਆਪਣੀਆਂ ਨਿਗਟ ਵਰਤਿਆਂ ਨੂੰ ਇੱਕ ਸਬਕ ਸਿਖਾਤਾ ਵੀ ਤੁਸੀਂ ਕਿਸੇ ਨੇ ਹੱਥ ਨਹੀਂ ਚੱਕਣਾ ਕਿਸੇ ਨੇ वार ਨਹੀਂ ਕਰਨਾ ਨਰੰਗਾਬਾਦ ਬਾਬਾ ਜੀ ਦਾ ਆਪਣਾ ਸਥਾਨ ਸੀ ਉੱਥੇ ਦੋ ਦੋ ਟਾਈ ਟਾਈ 3 3000 ਸੰਗਤ ਡੇਢੀ ਕਿਉਂਕਿ ਇਹ ਮੇਨ ਰਸਤਾ ਸੀ ਲਾਹੌਰ ਤੋਂ ਦਿੱਲੀ ਨੂੰ ਜਾਣ ਵਾਲਾ ਆਏ ਗਏ ਪ੍ਰਸ਼ਾਦਾ ਛਕਦੇ ਸੀ ਅਸ਼ਾ ਜਦੋਂ ਆਪਾਂ ਤਵਾਰੀਖ ਦੇ ਪੰਨਿਆਂ 'ਚੋਂ ਪੜ੍ਹਦੇ ਆ ਉਸੇ ਸਮੇਂ ਦੇ ਦੌਰਾਨ ਹੀ ਲਗਭਗ 33 ਦੇ ਲਾਗੇ ਛਾਗੇ ਦੀ ਗੱਲ ਹੈ 1833 ਦੇ ਲਾਗੇ ਛਾਗੇ ਹੈ ਜਿਹਦੀ ਬਿਮਾਰੀ ਫੈਲ ਗਈ ਇਸ ਤਰਨਤਾਰਨ ਦੇ ਇਲਾਕੇ ਦੇ ਵਿੱਚ ਜਿਵੇਂ ਕੋਵਿਡ ਦੇ ਵਿੱਚ ਨਹੀਂ ਆਮ ਲੋਕ ਡਰਦੇ ਸੀ ਤੇ ਗੁਰਦਵਾਰਿਆਂ 'ਚੋਂ ਲੰਗਰ ਵੰਡਣ ਬਣ ਕੇ ਲੋਕਾਂ ਦੇ ਘਰਾਂ 'ਚ ਗਿਆ ਅਮਰੀਕਾ ਵਾਲੀਆਂ ਕੰਟਰੀਆਂ 'ਚ ਗੁਰਦਵਾਰਿਆਂ 'ਚੋਂ ਲੰਗਰ ਤਿਆਰ ਹੋ ਕੇ ਜਾਂਦਾ ਰਿਹਾ ਦੇ ਉਸ ਸਮੇਂ ਉਹ ਬਾਮਾ ਸੀ ਉਹਨੇ ਕਹਿਆ ਸੀ ਮੈਂ ਚਾਹੁੰਦਾ ਵੀ ਇਦਾਂ ਦੇ ਧਾਰਮਿਕ ਸੰਸਥਾਵਾਂ ਹਰ ਸ਼ਹਿਰ ਵਿੱਚ ਕਈ ਕਈ ਹੋਣੀਆਂ ਚਾਹੀਦੀਆਂ ਬਿੱਲੰਗਰ ਦੀ ਐਮੀ ਦਾ ਪਤਾ ਲੱਗਾ ਨਾ ਜਿਹਨੂੰ ਸੱਚੀ ਲੰਗਰ ਦੀ ਜ਼ਰੂਰਤ ਹੈ ਜਦੋਂ ਪਲੇਗ ਦੀ ਬਿਮਾਰੀ ਫੈਲੀ ਤੇ ਬਾਬਾ ਜੀ ਨੇ ਇਲਾਕੇ ਵਿੱਚ ਬਹੁਤ ਲੋਕਾਂ ਦੀ ਹੈਲਪ ਕੀਤੀ ਮਦਦ ਕੀਤੀ ਇਹ ਖਬਰ ਪਹੁੰਚੀ ਸ਼ੇਰੇ ਪੰਜਾਬ ਮਹਾਰਾਜ ਰঞ্জੀਤ ਸਿੰਘ ਤੱਕ ਬਾਦਸ਼ਾਹ ਸੀ ਦੇਸ਼ ਦਾ ਕਿ ਸਾਡੇ ਰਾਜ ਭਾਗ ਦੇ ਵਿੱਚ ਇਦਾਂ ਦੇ ਪਰਉਪਕਾਰੀ ਵੀ ਹੈਗੇ ਆ ਜਿਹੜੇ ਬਿਮਾਰੀ ਵੇਲੇ ਕਹਦਾ ਭਲਾ ਕਰਦੇ ਆ ਲੋੜਵੰਦਾਂ ਦੀ ਹੈਲਪ ਕਰਦੇ ਆ ਤੇ ਉਹਨੇ ਸਨੇਹਾ ਪਚਾਇਆ ਕਿ ਮੈਂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਣਾ ਹੈ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਦੇਸ਼ ਦਾ ਬਾਦਸ਼ਾਹ ਬਾਬਾ ਵੀਰ ਸਿੰਘ ਜੀ ਨੂੰ ਮਿਲਣ ਵਾਸਤੇ ਉਹਨੇ ਦਰਸ਼ਨ ਕਰਨ ਵਾਸਤੇ ਆਉਣ ਲੱਗਾ ਤੇ ਬਾਬਾ ਜੀ ਨੂੰ ਜਦੋਂ ਖਬਰ ਮਿਲੀ ਉਹਨੇ ਆਖਿਆ ਵੀ ਇੱਕ ਸ਼ਰਤ ਹੈ ਇੱਕ ਤੇ ਉਹ ਇਹ ਵਿਚਾਰ ਲੈ ਕੇ ਨਾ ਆਵੇ ਕਿ ਮੈਂ ਦੇਸ਼ ਦਾ ਬਾਦਸ਼ਾਹ ਹੈ ਪਹਿਲਾਂ ਤੇ ਉਹਨੂੰ ਆਣ ਕੇ ਇੱਥੇ ਗੁਰੂ ਦੇ ਦਰਸ਼ਨ ਕਰਨੇ ਪੈਣਗੇ ਦੂਜਾ ਸੰਗਤ ਵਿੱਚ ਬਹਿ ਕੇ ਪ੍ਰਸ਼ਾਦਾ ਛਕਣਾ ਪਵੇਗਾ ਤੇ ਸ਼ੇਰੇ ਪੰਜਾਬ ਮਹਾਰਾਜ ਜੀ ਨੇ ਆਖਿਆ ਬਿਲਕੁਲ ਜੀ ਮੈਂ ਐਸੇ ਪਰਪਕਾਰੀ ਨੇਕ ਰੂਹ ਦੇ ਦਰਸ਼ਨ ਕਰਨ ਵਾਸਤੇ ਇਹ ਸਾਰਾ ਕੁਝ ਮੰਨਣ ਲਈ ਤਿਆਰ ਆ ਤੇ ਤੀਜਾ ਸ਼ਬਦ ਸੀ ਕਿ ਅਸੀਂ ਤੁਹਾਡੇ ਸਰਕਾਰੀ ਖਜ਼ਾਨੇ ਵਿੱਚੋਂ ਕੋਈ ਗੁਰੂ ਦੇ ਲੰਗਰ ਵਾਸਤੇ ਨਿੱਜੀ ਦੌਲਤ ਨਹੀਂ ਲੈਣੀ ਨਹੀਂ ਤੇ ਕੱਲ ਨੂੰ ਇਹ ਲੰਗਰ ਸਰਕਾਰ ਦਾ ਵਜਣ ਲੱਗ ਪਵੇਗਾ ਇਹ ਲੰਗਰ ਸੰਗਤ ਦਾ ਹੈ ਇੱਥੇ ਕਿਸੇ ਨੇ 100 ਵੀ ਪਾਉਣਾ 2 ਵੀ ਪਾਉਣਾ 3 ਵੀ ਪਾਉਣਾ ਜੇ ਗੁਰੂ ਅਮਰਦਾਸ ਮਹਾਰਾਜ ਅਕਬਰ ਬਾਦਸ਼ਾਹ ਨੂੰ ਜਵਾਬ ਦਿੰਦੇ ਆ ਨਾ ਉਹ ਸਖਿਆ ਵਿੱਚੋਂ ਅੱਜ ਬਾਬਾ ਬੀਰ ਸਿੰਘ ਜੀ ਨੇ ਸ਼ੇਰ-ਏ-ਪੰਜਾਬ ਨੂੰ ਇਹੋ ਜਵਾਬਤਾ ਵੀ ਕੱਲ ਨੂੰ ਤੁਸੀਂ ਆਪਣੇ ਰਾਜ ਭਾਗ ਦੇ ਵਿੱਚੋਂ ਕੋਈ ਜਾਇਦਾਦ ਦਿਓਗੇ ਤੇ ਇਹ ਲੰਗਰ ਸ਼ੇਰ-ਏ-ਪੰਜਾਬ ਦਾ ਵਜੇਗਾ ਇਹ ਲੰਗਰ ਗੁਰੂ ਦਾ ਰਹਿਣਾ ਚਾਹੀਦਾ ਹੈ ਮਤਲਬ ਉਸ ਵਕਤ ਤੇ ਅਕਬਰ ਬਾਦਸ਼ਾਹ ਸੀ ਆਪਾਂ ਕਵਾਂਗੇ ਚਲੋ ਵਿਰੋਧੀ ਸੀ ਜੀ ਗੁਰੂ ਅਮਰਦਾਸ ਨੇ ਮਨਾ ਕਰ ਦਿੱਤਾ ਤੇ ਗੁਰੂ ਅਮਰਦਾਸ ਜੀ ਦੀ ਉਸ ਸਿੱਖਿਆ ਵਿੱਚੋਂ ਅੱਜ ਬਾਬਾ ਜੀ ਨੇ ਇਹ ਸਿੱਖਿਆ ਲੈ ਲਈ ਕਿ ਰਾਜ ਭਾ ਕਿਸੇ ਦਾ ਵੀ ਹੋਵੇ ਇਹ ਲੰਗਰ ਕਿਸੇ ਇੱਕ ਦਾ ਨਹੀਂ ਹੋ ਸਕਦਾ ਜਦੋਂ ਕੋਈ ਇੱਕ ਬੰਦਾ ਕਹੂਗਾ ਨਾ ਮੇਰੇ ਵੱਲੋਂ ਚੱਲਣਾ ਤੇ ਫਿਰ ਉਹ ਲੰਗਰ ਉਹਦਾ ਹੀ ਹੋ ਜਾਣਾ ਵਾ ਫਿਰ ਲੰਗਰ ਸੰਗਤ ਦਾ ਨਹੀਂ ਹੁੰਦਾ ਇੱਥੇ ਲਿਕਸ਼ੇ ਚਲਾਉਣ ਵਾਲੇ ਦੇ ਵੀ 2 ਰੁਪਏ ਪਾਣੇ ਚਾਹੀਦੇ ਆ ਇੱਥੇ ਕੋਈ ਦਿਹਾੜੀ ਕਰਕੇ ਆਇਆ ਬੰਦਾ ਉਹ ਕਹੂਗਾ ਮੈਂ ਵੀ 10 ਰੁਪਏ ਪਾਉਣੇ ਆ ਉਹਨੂੰ ਵੀ ਮਾਣ ਹੋਵੇ ਕਿ ਮੈਂ ਵੀ ਆਪਣੇ ਵੱਲੋਂ ਸਰਦਾ ਬਣਦਾ ਪਾਇਆ ਕਿਸੇ ਨੇ ਆਟਾ ਪਾਤਾ ਕਿਸੇ ਨੇ ਚੌਲ ਪਾਤੇ ਕਿਸੇ ਨੇ ਦਾਲ ਪਾਤੀ ਕੋਈ ਆਂਦਾ ਮੈਂ ਜਿਆਦੇ ਪੈਸੇ ਨਹੀਂ ਦੇ ਦਾਂ ਮੇਰੇ ਕੋਲ ਤਿੰਨ ਲੂਣ ਦੇ ਪੈਕੇਟ ਹੀ ਲੈ ਲਓ ਮਹੀਨੇ ਕਿ ਦਿਨ ਚੋਗਾ ਉਹਦਾ ਵੀ ਵਿੱਚ ਹਿਸਾਬ ਆ ਗਿਆ ਭਈ ਤੂੰ ਸਾਰਿਆਂ ਦਾ ਵਿੱਚ ਮਿਲ ਕੇ ਤਾਂ ਹੀ ਸੰਗਤ ਹੈ ਇਹ ਸੰਗਤ ਦੇ ਲੰਗਰ ਦੀ ਬਦੌਲਤ